ਅਮਿਤੋਜ ਮਾਨ ਕਹਿੰਦੇ ਨੇ ਕਿ ਚਾਹੇ ਹਰਵੀਰ ਨਾਲ ਜੋ ਹੁਸ਼ਿਆਰਪੁਰ ਵਿੱਚ ਵਾਪਰਿਆ ਜਾਂ ਕੁੰਬੜਾ ਕਾਂਡ ਜਾਂ ਬਾਕੀ ਸਭ, ਉਹਨਾਂ ਦਾ ਕਾਫੀ ਹੱਦ ਤੱਕ ਇਲਾਜ ਡੋਮਿਸਾਈਲ ਕਾਨੂੰਨ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਇੱਕ ਵਿਲੱਖਣ ਸੂਬਾ ਹੈ ਤੇ ਪੰਜਾਬ ਹਮੇਸ਼ਾ ਹੀ ਬਾਹਰੋਂ ਅਤੇ ਅੰਦਰੋਂ ਧੱਕਿਆਂ ਦਾ ਸ਼ਿਕਾਰ ਰਿਹਾ। ਵੰਡ ਦਾ ਸੰਤਾਪ ਵੀ ਪੰਜਾਬ ਨੇ ਹੀ ਜ਼ਿਆਦਾ ਭੋਗਿਆ ਤੇ 1966 ਵਿੱਚ ਅਸੀਂ ਇੱਕ ਪੰਜਾਬੀ ਸੂਬੇ ਵਜੋਂ ਹੋਂਦ ਵਿੱਚ ਆਏ। ਪੰਜਾਬੀ ਸੂਬੇ ਦੀ ਹੋਂਦ ਜਿਸ ਮੰਤਵ ਲਈ ਬਣੀ ਸੀ, ਉਹ ਮੰਤਵ ਕਿਸੇ ਵੀ ਹਾਲਤ ਵਿੱਚ ਪੂਰਾ ਹੁੰਦਾ ਨਜ਼ਰ ਨਹੀਂ ਆ ਰਿਹਾ। ਸੂਬੇ ਦੀ ਡੈਮੋਗ੍ਰਾਫੀ ਨੂੰ ਬਦਲਿਆ ਜਾ ਰਿਹਾ। ਕਈ ਸੂਬਿਆਂ ਨੇ ਆਪਣੀ ਹੋਂਦ ਬਚਾਉਣ ਲਈ, ਡੈਮੋਗ੍ਰਾਫੀ, ਜ਼ਮੀਨ ਬਚਾਉਣ ਲਈ, ਉੱਥੋਂ ਦੇ ਲੋਕਲ ਵਸਿੰਦਿਆਂ ਦੀ ਸੁਰੱਖਿਆ ਲਈ ਤੇ ਨੌਕਰੀ ਵਿੱਚ ਰਿਜ਼ਰਵੇਸ਼ਨ ਲਈ ਕਾਨੂੰਨ ਬਣਾਏ ਹੋਏ ਨੇ। ਪੰਜਾਬ ਨੂੰ ਵੀ ਰਾਜਸਥਾਨ, ਹਿਮਾਚਲ ਪ੍ਰਦੇਸ਼, ਦੱਖਣੀ ਸੂਬੇ, ਉੱਤਰੀ ਪੂਰਬੀ ਰਾਜਾਂ ਦੀ ਤਰਜ਼ ਤੇ ਪੰਜਾਬ ਅਤੇ ਪੰਜਾਬੀਆਂ ਦੇ ਹਿੱਤਾਂ ਲਈ ਡੋਮਿਸਾਈਲ ਕਾਨੂੰਨ ਵਿੱਚ ਸੋਧਾਂ ਕਰਨੀਆਂ ਚਾਹੀਦੀਆਂ ਨੇ, ਜੋ ਕਿ ਪੰਜਾਬੀ ਸੂਬੇ ਦੀ ਹੋਂਦ 1966 ਤੋਂ ਲੈ ਕੇ ਲਾਗੂ ਹੋਣ, ਜਿਨ੍ਹਾਂ ਦਾ ਵੇਰਵਾ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਪੰਜਾਬ ਦੇ ਮੂਲ ਪ੍ਰਮਾਣ ਪੱਤਰ ਜਾਰੀ ਕਰਨ ਲਈ ਨਿਯਮਾਂ 'ਚ ਸੁਧਾਰ ਕਰਨਾ ਜਾਂ ਉਹਨਾਂ ਨੂੰ ਬਦਲਣਾ। ਇਸ ਤੋਂ ਬਾਅਦ ਪੰਜਾਬ ਵਿੱਚ ਬਣ ਰਹੇ ਜਾਅਲੀ ਰਿਹਾਇਸ਼ੀ ਸਰਟੀਫਿਕੇਟ ਪ੍ਰਮਾਣ ਪੱਤਰਾਂ ਵੱਲ ਵੀ ਧਿਆਨ ਦਿਵਾਉਣਾ ਚਾਹੁੰਦੇ ਹਾਂ। ਇਹ ਸਰਟੀਫਿਕੇਟ ਬਣਾਉਣ ਲਈ ਸਰਕਾਰ ਨੂੰ ਨਿਯਮਾਂ ਵਿੱਚ ਬਦਲਾਅ ਕਰਨਾ ਚਾਹੀਦਾ, ਜਿਸ ਲਈ ਅਸੀਂ ਕੁਝ ਸੁਝਾਅ ਦੇ ਰਹੇ ਹਾਂ। ਇਹ ਕਿ ਇਹ ਸਰਟੀਫਿਕੇਟ ਜਾਰੀ ਕਰਨ ਸਮੇਂ ਇਹ ਜ਼ਰੂਰੀ ਬਣਾਇਆ ਜਾਵੇ ਕਿ ਸੰਬੰਧਿਤ ਵਿਅਕਤੀ ਘੱਟੋ-ਘੱਟ ਪਿਛਲੇ 25 ਸਾਲਾਂ ਤੋਂ ਪੰਜਾਬ ਵਿੱਚ ਰਹਿੰਦਾ ਹੋਵੇ। ਇਸ ਸੰਬੰਧਿਤ ਕਾਗਜ਼ਾਤ 25 ਸਾਲ ਪੁਰਾਣੇ ਹੋਣ, ਜਿਵੇਂ ਕਿ ਜਨਮ ਸਰਟੀਫਿਕੇਟ। ਇਸ ਸੰਬੰਧਿਤ ਕਾਗਜ਼ਾਤ ਜਿਵੇਂ ਕਿ ਪਾਸਪੋਰਟ ਰੂਲਜ਼ 1980 ਟੇਬਲ ਨੰਬਰ 3 ਅਨੁਸਾਰ ਜਿਸ ਦਾ ਜਨਮ 26/1/1999 ਨੂੰ ਜਨਮ ਹੋਇਆ ਹੋਵੇ, ਉਸ ਦਾ ਜਨਮ ਸਰਟੀਫਿਕੇਟ ਦਿੱਤਾ ਜਾਵੇ। School certificate, register rent deed ਹੋਵੇ, ਕਿਰਾਏ ਤੇ ਰਹਿ ਰਹੇ ਬੰਦਿਆਂ ਨੂੰ ਰਜਿਸਟਰ ਡੀਡ ਬਣਾਉਣਾ ਲਾਜ਼ਮੀ ਹੋਵੇ ਅਤੇ ਉਸ ਦੀ ਰਿਹਾਇਸ਼ ਨੂੰ ਤਸਦੀਕ ਕਰਨ ਲਈ ਸਮੇਂ-ਸਮੇਂ ਤੇ ਚੈਕਿੰਗ ਕਰਕੇ ਤਸਦੀਕ ਕੀਤੀ ਜਾਵੇ। ਰਿਹਾਇਸ਼ੀ ਪ੍ਰਮਾਣ ਪੱਤਰ ਜਾਰੀ ਕਰਨ ਲਈ 25 ਸਾਲਾਂ ਵਾਲਾ ਨਿਯਮ ਰਜਿਸਟਰ ਡੀਡ ਵਾਲੀ ਤਾਰੀਖ ਤੋਂ ਗਿਣਿਆ ਜਾਵੇ। ਪੰਜਾਬ ਦੇ ਉਹ ਮੂਲ ਨਿਵਾਸੀ ਜੋ ਪੰਜਾਬ ਤੋਂ ਬਾਹਰਲੇ ਸੂਬਿਆਂ ਵਿੱਚ ਰਹਿ ਰਹੇ ਹੋਣ, ਪੰਜਾਬ ਵਿੱਚ ਅਚਲ ਸੰਪਤੀ ਹੋਵੇ, ਨੂੰ ਰਿਹਾਇਸ਼ੀ ਪ੍ਰਮਾਣ ਪੱਤਰ ਦਿੱਤਾ ਜਾਵੇ। NRI OCI card ਧਾਰਕ ਜੋ ਭਾਰਤ ਛੱਡ ਕੇ ਬਾਹਰ ਚਲੇ ਗਏ ਸੀ ਤੇ ਪੰਜਾਬ ਦੇ ਵਸਨੀਕ ਸਨ ਅਤੇ ਹੁਣ ਪੰਜਾਬ ਵਾਪਸ ਆ ਗਏ ਨੇ, ਜੇਕਰ ਉਹ ਪੰਜਾਬ ਵਿੱਚ ਵਸਣ ਲਈ ਭਾਰਤ ਵਾਪਸ ਪਰਤਦੇ ਨੇ, ਉਹਨਾਂ ਨੂੰ ਉਪਰੋਕਤ ਮਾਪਦੰਡਾਂ ਤੋਂ ਛੋਟ ਦਿੱਤੀ ਜਾਵੇ। ਇਹਨਾਂ NRI OCI card ਧਾਰਕਾਂ ਦੇ ਕਾਨੂੰਨੀ ਵਾਰਸਾਂ ਨੂੰ ਵੀ ਛੋਟ ਦਿੱਤੀ ਜਾਵੇ। ਉਹ ਵਿਅਕਤੀ ਜਿਸ ਦੇ ਦਾਦਾ ਦਾਦੀ ਪੰਜਾਬ ਦੇ ਵਸਨੀਕ ਸਨ ਅਤੇ ਉਹ ਭਾਰਤ ਦੇ ਦੂਜੇ ਰਾਜਾਂ ਵਿੱਚ ਪ੍ਰਵਾਸ ਕਰ ਗਏ ਸਨ ਜਾਂ ਪੰਜਾਬ ਜਾਂ ਭਾਰਤ ਤੋਂ ਬਾਹਰ ਸਥਿਤ ਬੋਰਡਿੰਗ ਸਕੂਲਾਂ, ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਪੜ੍ਹਨ ਗਏ ਸਨ, ਪਰ ਹੁਣ ਉਹ ਪੰਜਾਬ ਵਾਪਸ ਪਰਤ ਰਹੇ ਨੇ ਜਾਂ ਪਰਤਣਾ ਚਾਹੁੰਦੇ ਨੇ, ਉਹਨਾਂ ਸਟੂਡੈਂਟਸ ਵਿਅਕਤੀਆਂ ਨੂੰ ਸਾਬਤ ਕਰਨਾ ਹੋਵੇਗਾ ਕਿ ਉਸਦੇ ਦਾਦਾ ਦਾਦੀ ਪੰਜਾਬ ਦੇ ਵਸਨੀਕ ਸਨ। ਉਸਦੇ ਦਾਦਾ ਦਾਦੀ ਦੀ ਮਾਲਕੀ ਵਾਲੀ ਅਚਲ ਜਾਇਦਾਦ ਦਾ ਜ਼ਮੀਨੀ ਰਿਕਾਰਡ ਸਬੂਤ ਹੋਵੇਗਾ। ਅਜਿਹੇ ਵਿਅਕਤੀਆਂ ਨੂੰ ਉਪਰੋਕਤ ਮਾਪਦੰਡਾਂ ਤੋਂ ਛੋਟ ਦਿੱਤੀ ਜਾਵੇ। ਗਲਤ ਵਿਅਕਤੀ ਜਾਂ ਗਲਤ ਜਾਣਕਾਰੀ ਦੇਣ ਜਾਂ ਸਿਫਾਰਿਸ਼ ਕਰਨ, ਤਸਦੀਕ ਕਰਨ ਵਾਲੇ ਨੂੰ ਪੰਜਾਬ ਨਿਵਾਸ ਪ੍ਰਮਾਣ ਪੱਤਰ, ਰਿਹਾਇਸ਼ੀ ਸਰਟੀਫਿਕੇਟ ਲਈ ਬਿਨੈ ਕਰਨ ਵਾਲੇ ਬਿਨੈਕਾਰ ਨੂੰ ਬਿਨਾਂ ਪੱਤਰ ਵਿੱਚ ਇਹ ਘੋਸ਼ਣਾ ਕਰਨੀ ਚਾਹੀਦੀ ਹੈ ਕਿ ਜੇਕਰ ਉਹ ਗਲਤ ਤੇ ਝੂਠੀ ਜਾਣਕਾਰੀ ਪ੍ਰਦਾਨ ਕਰਦਾ ਤਾਂ ਉਸ ਖਿਲਾਫ ਫੌਜਦਾਰੀ ਕਾਨੂੰਨ ਤਹਿਤ ਕੇਸ ਦਰਜ ਹੋਵੇਗਾ ਤੇ ਉਹ BNS 2023 ਦੀ ਧਾਰਾ 229, IPC 193 ਦੀ ਧਾਰਾ ਦੇ ਤਹਿਤ ਅਪਰਾਧਿਕ ਤੌਰ ਤੇ ਜਵਾਬਦੇਹ ਹੋਵੇਗਾ। ਇਸ ਤੋਂ ਇਲਾਵਾ ਜਿਹੜੇ ਬੰਦੇ ਪੰਜਾਬ ਵਿੱਚ ਆਰਜ਼ੀ ਤੌਰ ਤੇ ਰਹਿੰਦੇ ਨੇ ਜਾਂ ਉਪਰੋਕਤ ਨੁਕਤਿਆਂ ਅਨੁਸਾਰ ਇੱਥੋਂ ਦੇ ਵਸਨੀਕ ਬਣਨਾ ਚਾਹੁੰਦੇ ਨੇ, ਉਹਨਾਂ ਦਾ ਅਸਲੀ ਪਤੇ ਦੇ ਕਾਗਜ਼ਾਤ ਦੀ ਤਸਦੀਕ ਕਰਕੇ ਹੀ ਉਹਨਾਂ ਨੂੰ ਰਜਿਸਟਰ ਰੈਂਟ ਡੀਡ ਜਾਰੀ ਕੀਤਾ ਜਾਵੇ। ਰਜਿਸਟਰ ਕਿਰਾਏਨਾਮੇ, ਵੋਟਰ ਕਾਰਡ ਅਤੇ ਆਧਾਰ ਕਾਰਡ ਬਣਾਉਣ ਲਈ ਨਿਯਮ। ਇਹ ਵਾਲਾ ਨੁਕਤਾ ਇਸ ਲਈ ਅਤੀ ਜ਼ਰੂਰੀ ਹੈ ਕਿਉਂਕਿ ਕੁਝ ਲੋਕ ਅਪਰਾਧ ਕਰਕੇ ਇੱਧਰ ਉੱਧਰ ਚਲੇ ਜਾਂਦੇ ਨੇ। ਜਿਵੇਂ ਕਈ ਅਪਰਾਧੀ ਬਾਹਰੋਂ ਅਪਰਾਧ ਕਰਕੇ ਇੱਧਰ ਆ ਜਾਂਦੇ ਨੇ ਤੇ ਕਈ ਇੱਥੋਂ ਅਪਰਾਧ ਕਰਕੇ ਬਾਹਰ ਚਲੇ ਜਾਂਦੇ ਨੇ। ਇਹਨਾਂ ਹਾਲਾਤਾਂ ਵਿੱਚ ਉਹਨਾਂ ਅਪਰਾਧੀਆਂ ਦਾ ਕੋਈ ਰਿਕਾਰਡ ਨਾ ਹੋਣ ਕਾਰਨ ਬਾਅਦ ਵਿੱਚ ਉਹ ਲੱਭਣੇ ਮੁਸ਼ਕਲ ਹੋ ਜਾਂਦੇ ਨੇ। ਸੋ ਇਸ ਲਈ ਕੁਝ ਜ਼ਰੂਰੀ ਨੁਕਤੇ ਇਸ ਤਰ੍ਹਾਂ ਨੇ। ਮਕਾਨ ਮਾਲਕ ਕਿਰਾਏਦਾਰ ਨੂੰ, ਜੋ ਕਿ ਪੰਜਾਬ ਦਾ ਨਿਵਾਸੀ ਨਹੀਂ ਹੈ, ਉਸਦੇ ਕਿਰਾਏ ਦੀ ਡੀਡ ਬਣਾਵੇਗਾ ਤੇ ਡੀਡ ਨੂੰ ਲਾਗੂ ਕਰਦੇ ਸਮੇਂ ਰਜਿਸਟਰੀਕਰਨ ਅਥਾਰਟੀ ਦੇ ਸਾਹਮਣੇ ਘੋਸ਼ਣਾ ਪੱਤਰ ਦਾਇਰ ਕਰੇਗਾ ਕਿ ਉਸ ਦੀ ਇਮਾਰਤ ਵਿੱਚ ਕਿਰਾਏ ਤੇ ਦਿੱਤੇ ਜਾ ਰਹੇ ਨਿਵਾਸੀਆਂ ਦੀ ਸੰਖਿਆ ਦੇ ਨਾਲ-ਨਾਲ ਰਜਿਸਟਰ ਵੋਟਰਾਂ ਦੀ ਗਿਣਤੀ ਕਿੰਨੀ ਹੈ, ਉਸ ਦਾ ਵੀ ਜ਼ਿਕਰ ਕੀਤਾ ਜਾਵੇ ਅਤੇ ਨਾਲ ਹੀ ਮਕਾਨ ਮਾਲਕ ਕੁੱਲ ਵਿਅਕਤੀਆਂ ਦੀਆਂ ਵੋਟਾਂ ਅਤੇ ਉਹਨਾਂ ਦੇ ਆਧਾਰ ਕਾਰਡ ਹੋਲਡਰਾਂ ਬਾਰੇ ਜਾਣਕਾਰੀ ਵੀ ਦੇਵੇਗਾ। ਮਕਾਨ ਮਾਲਕ ਕਮਰੇ ਵਿੱਚ ਰਹਿਣ ਲਈ ਸਿਰਫ ਦੋ ਵਿਅਕਤੀਆਂ ਨੂੰ ਜਾਂ ਪਤੀ ਪਤਨੀ ਅਤੇ ਉਹਨਾਂ ਦੇ ਨਾਬਾਲਗ ਬੱਚਿਆਂ ਵਾਲੇ ਪਰਿਵਾਰ ਲਈ ਇੱਕ ਕਮਰਾ ਕਿਰਾਏ ਤੇ ਦੇਵੇਗਾ। ਇਸ ਕਿਰਾਏ ਦੀ ਰਿਹਾਇਸ਼ ਵਿੱਚ ਰਹਿਣ ਵਾਲੇ ਇਹਨਾਂ ਕਿਰਾਏਦਾਰਾਂ ਲਈ ਇੱਕ ਵੱਖਰੀ ਰਸੋਈ ਅਤੇ ਬਾਥਰੂਮ ਹੋਣਾ ਲਾਜ਼ਮੀ ਹੋਣਾ ਚਾਹੀਦਾ। ਗੈਰ ਪੰਜਾਬੀ ਜੋ ਪੰਜਾਬ ਦਾ ਮੂਲ ਨਿਵਾਸੀ ਨਾ ਹੋਵੇ, ਕਿਰਾਏਦਾਰ ਪੁਲਿਸ ਕਲੀਅਰੈਂਸ ਸਰਟੀਫਿਕੇਟ ਲਈ 3 ਦਿਨਾਂ ਦੇ ਅੰਦਰ ਅੰਦਰ ਅਰਜ਼ੀ ਦੇਵੇਗਾ ਤੇ ਇਹ ਉਸ ਦੇ ਸੰਬੰਧਿਤ ਰਾਜ ਤੋਂ, ਜਿੱਥੇ ਦਾ ਉਹ ਵਸਨੀਕ ਹੋਵੇ, ਉੱਥੋਂ ਦੀ ਪੁਲਿਸ ਤੋਂ ਪ੍ਰਾਪਤ ਕੀਤਾ ਜਾਣਾ ਚਾਹੀਦਾ। ਕਿਰਾਏਦਾਰ ਕਿਰਾਏ ਦੇ ਮਕਾਨ ਵਿੱਚ ਆਪਣੀ ਵੋਟ ਬਣਾਉਣ ਤੋਂ ਪਹਿਲਾਂ ਮਕਾਨ ਮਾਲਕ ਨੂੰ ਸੂਚਿਤ ਕਰੇਗਾ ਤੇ ਆਧਾਰ ਕਾਰਡ ਤੇ ਆਪਣਾ ਪਤਾ ਅਪਡੇਟ ਕਰਨ ਬਾਰੇ ਵੀ ਦੱਸੇਗਾ ਤੇ ਜੇਕਰ ਉਹ ਲੁਕਾਉਂਦਾ ਤਾਂ ਉਹ ਅਪਰਾਧਿਕ ਤੌਰ ਤੇ ਜਵਾਬਦੇਹ ਹੋਵੇਗਾ। ਜੇਕਰ ਕਿਰਾਏਦਾਰ ਨੇ ਕਿਰਾਏ ਦੇ ਮਕਾਨ ਵਿੱਚ ਆਪਣੀ ਵੋਟ ਬਣਾਈ ਹੈ ਤਾਂ ਮਕਾਨ ਮਾਲਕ ਲਈ ਉੱਥੋਂ ਦੇ ਹਲਕੇ ਦੇ ਚੋਣ ਅਧਿਕਾਰੀ, ਜੋ ਪੰਜਾਬ ਰਾਜ ਚੋਣ ਕਮਿਸ਼ਨ ਦੇ ਅਧੀਨ ਆਉਂਦੇ ਨੇ, ਉਸ ਨੂੰ ਸੂਚਿਤ ਕਰਨਾ ਲਾਜ਼ਮੀ ਹੋਵੇਗਾ ਕਿ ਕਿਰਾਏਦਾਰ ਨੇ ਆਪਣੇ ਕਿਰਾਏ ਦਾ ਮਕਾਨ ਛੱਡ ਦਿੱਤਾ ਤੇ ਚੋਣ ਅਧਿਕਾਰੀ ਕਾਨੂੰਨ ਦੇ ਅਨੁਸਾਰ ਇਸ ਸਥਾਨ ਦਾ ਮੁਆਇਨਾ ਕਰਨ ਅਤੇ ਇਹਨਾਂ ਵੋਟਾਂ ਨੂੰ ਕਟਵਾਉਣ ਲਈ ਪਾਬੰਦ ਹੋਵੇ। ਇਹ ਵੀ ਦੱਸਣਯੋਗ ਹੈ ਕਿ ਜੇ ਇੱਕੋ ਪਤੇ ਤੇ ਪਹਿਲਾਂ ਵਾਲੇ ਕਿਰਾਏਦਾਰ ਦੀ ਵੋਟ ਬਣੀ ਹੈ ਤਾਂ ਪਹਿਲਾਂ ਵਾਲੇ ਕਿਰਾਏਦਾਰ ਦੀ ਵੋਟ ਕੱਟਣ ਤੋਂ ਬਾਅਦ ਹੀ ਨਵੇਂ ਕਿਰਾਏਦਾਰ ਦੀ ਵੋਟ ਬਣਾਈ ਜਾਵੇ ਤੇ ਇਸ ਸੰਬੰਧੀ ਸੂਚਨਾ ਲੁਕਾਉਣ ਵਾਲੇ ਮਕਾਨ ਮਾਲਕ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜੇਕਰ ਕਿਰਾਏਦਾਰ ਇੱਕ ਮਹੀਨੇ ਤੋਂ ਜ਼ਿਆਦਾ ਬਾਹਰ ਰਹਿੰਦਾ ਤਾਂ ਉਹ ਮਕਾਨ ਮਾਲਕ ਦੀ ਜ਼ਿੰਮੇਵਾਰੀ ਹੋਵੇਗੀ ਅਤੇ ਉਹ ਆਪਣੇ ਇਲਾਕੇ ਦੇ ਪੁਲਿਸ ਸਟੇਸ਼ਨ ਵਿੱਚ ਸੂਚਿਤ ਕਰੇਗਾ। ਜੇਕਰ ਕਿਰਾਏਦਾਰ ਨੇ ਆਧਾਰ ਕਾਰਡ ਤੇ ਆਪਣਾ ਪਤਾ ਅਪਡੇਟ ਕਰਵਾਇਆ ਅਤੇ ਕਿਰਾਏ ਦੇ ਮਕਾਨ ਦਾ ਪਤਾ ਅਪਡੇਟ ਕੀਤਾ ਤਾਂ ਕਿਰਾਏਦਾਰ ਅਤੇ ਮਕਾਨ ਮਾਲਕ ਲਈ ਆਧਾਰ ਕਾਰਡ ਰਜਿਸਟਰ ਕਰਨ ਵਾਲੀ ਸੰਸਥਾ ਅਥਾਰਟੀ, ਸਥਾਨਕ ਪੁਲਿਸ ਅਤੇ ਸਥਾਨਕ ਅਥਾਰਟੀ ਨੂੰ ਸੂਚਿਤ ਕਰਨਾ ਲਾਜ਼ਮੀ ਹੋਵੇਗਾ ਕਿ ਕਿਰਾਏਦਾਰ ਨੇ ਆਪਣਾ ਕਿਰਾਏ ਦਾ ਘਰ ਛੱਡ ਦਿੱਤਾ ਤੇ ਸਥਾਨਕ ਪੁਲਿਸ ਅਤੇ ਸਥਾਨਕ ਅਧਿਕਾਰੀ ਇਸ ਜਗ੍ਹਾ ਦਾ ਮੁਆਇਨਾ ਕਰਨ ਅਤੇ ਆਧਾਰ ਕਾਰਡ ਰਜਿਸਟਰ ਕਰਨ ਵਾਲੀ ਸੰਸਥਾ ਅਥਾਰਟੀ ਨੂੰ ਸੂਚਿਤ ਕਰਨ ਲਈ ਪਾਬੰਦ ਨੇ। ਜੇਕਰ ਮਕਾਨ ਮਾਲਕ ਆਪਣੇ ਕਿਰਾਏਦਾਰ ਬਾਰੇ ਪੁਲਿਸ ਨੂੰ ਸੂਚਿਤ ਨਹੀਂ ਕਰਦਾ ਜਾਂ ਮਕਾਨ ਮਾਲਕ ਕਿਰਾਏਦਾਰ ਦੇ ਗਲਤ ਤੇ ਝੂਠੇ ਦਸਤਾਵੇਜ਼ ਦੀ ਪੁਸ਼ਟੀ ਕਰਦਾ ਤਾਂ ਉਹ ਮਕਾਨ ਮਾਲਕ ਅਪਰਾਧਿਕ ਤੌਰ ਤੇ ਜਵਾਬਦੇਹ ਹੋਵੇਗਾ। ਪੰਜਾਬ ਰਾਜ ਚੋਣ ਕਮਿਸ਼ਨ ਨੂੰ ਆਪਣੀ ਸ਼ਕਤੀ ਅਨੁਸਾਰ ਵੋਟਰ ਸੂਚੀਆਂ ਦੀ ਸੁਧਾਈ ਦੀ ਸਿਫਾਰਿਸ਼ ਕਰਨੀ ਚਾਹੀਦੀ ਹੈ ਅਤੇ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰਨਾ ਚਾਹੀਦਾ ਹੈ। ਗੈਰ ਵਸਨੀਕਾਂ ਵੱਲੋਂ ਜਮ੍ਹਾਂ ਕਰਵਾਏ ਗਏ ਸਾਰੇ ਦਸਤਾਵੇਜ਼ਾਂ ਦੀ ਮੁੜ ਤਸਦੀਕ ਕੀਤੀ ਜਾਵੇ, ਜਿਸ ਦੇ ਆਧਾਰ ਤੇ ਉਹਨਾਂ ਦੀਆਂ ਵੋਟਾਂ ਪੰਜਾਬ ਰਾਜ ਵਿੱਚ ਪੰਚਾਇਤ ਅਤੇ ਨਗਰ ਨਿਗਮ ਚੋਣਾਂ ਲਈ ਵੋਟਰ ਸੂਚੀਆਂ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ। ਜਾਤੀ ਪ੍ਰਮਾਣ ਜਾਰੀ ਕਰਨ ਦੇ ਨਿਯਮ। ਇਹ ਕਿ ਜਾਤੀ ਪ੍ਰਮਾਣ ਜਾਰੀ ਕਰਨ ਦਾ ਮੁੱਦਾ ਸੰਵਿਧਾਨ ਅਨੁਸਾਰ ਰਾਜ ਸਰਕਾਰਾਂ ਦੇ ਅਧਿਕਾਰਾਂ ਹੇਠ ਆਉਂਦਾ, ਪਰ ਸਾਡੇ ਧਿਆਨ ਵਿੱਚ ਆਇਆ ਕਿ ਬਹੁਤ ਸਾਰੇ ਲੋਕ ਜੋ ਪੰਜਾਬ ਦੇ ਵਸਨੀਕ ਨਹੀਂ ਹਨ, ਉਹਨਾਂ ਕੋਲ ਪੰਜਾਬ ਦੇ ਜਾਤੀ ਸਰਟੀਫਿਕੇਟ ਨੇ। ਇਹ ਜਾਤੀ ਪ੍ਰਮਾਣ ਪੱਤਰ ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਗੈਰ ਕਾਨੂੰਨੀ ਨੇ। ਜਾਤੀ ਪ੍ਰਮਾਣ ਪੱਤਰ ਬਣਾਉਣ ਦੀ ਪ੍ਰਕਿਰਿਆ ਲਈ ਵੀ ਕੁਝ ਅਸੀਂ ਨੁਕਤੇ ਦੇਣਾ ਚਾਹੁੰਦੇ ਹਾਂ। ਜਾਤੀ ਪ੍ਰਮਾਣ ਪੱਤਰ ਜਾਰੀ ਕਰਨ ਵੇਲੇ ਅਧਿਕਾਰੀ ਸੰਬੰਧਿਤ ਪਿੰਡਾਂ ਦੇ ਨੰਬਰਦਾਰ, ਐਮਸੀ, ਸਰਪੰਚ ਦੀ ਤਸਦੀਕ ਕਰਨ ਤੋਂ ਬਾਅਦ ਸੰਬੰਧਿਤ ਤਹਿਸੀਲ ਦਾ ਤਹਿਸੀਲਦਾਰ ਹੈ। ਇਹ ਕਿ ਹੁਣ ਤੱਕ ਜਿੰਨੇ ਵੀ ਜਾਤੀ ਸਰਟੀਫਿਕੇਟ ਬਣੇ ਨੇ, ਸਭ ਦੀ ਮੁੜ ਤੋਂ ਜਾਂਚ ਹੋਵੇ ਤੇ ਜੇ ਕੋਈ ਵਿਅਕਤੀ ਨੰਬਰਦਾਰ, ਸਰਪੰਚ, ਕੌਂਸਲਰ ਜਾਤੀ ਸਰਟੀਫਿਕੇਟ ਦੇ ਲਈ ਬਿਨੈਕਾਰ ਦੀ ਗਲਤ ਤਸਦੀਕ ਕਰਦਾ, ਉਸ ਖਿਲਾਫ ਫੌਜਦਾਰੀ ਕੇਸ ਰਜਿਸਟਰ ਕੀਤਾ ਜਾਵੇ। ਜਾਤੀ ਪ੍ਰਮਾਣ ਪੱਤਰ ਨੂੰ ਅਪਲਾਈ ਕਰਨ ਵਾਲੇ ਵਿਅਕਤੀ ਉਪਰੋਕਤ ਨੁਕਤੇ ਅਨੁਸਾਰ ਪੰਜਾਬ ਦਾ ਮੂਲ ਨਿਵਾਸੀ ਹੋਣਾ ਚਾਹੀਦਾ। ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਪੰਜਾਬ ਦੀ ਜ਼ਮੀਨ ਬਹੁਤ ਜ਼ਿਆਦਾ ਥੋੜ੍ਹੀ ਹੈ, ਇਸ ਲਈ ਇੱਥੋਂ ਦੀ ਜ਼ਮੀਨ ਨੂੰ ਬਚਾਉਣ ਲਈ ਪੰਜਾਬ ਨੂੰ ਵੀ ਰਾਜਸਥਾਨ, ਹਿਮਾਚਲ ਪ੍ਰਦੇਸ਼ ਅਤੇ ਕਈ ਹੋਰ ਸੂਬਿਆਂ ਦੇ ਵਾਂਗ ਕੁਝ ਕਾਨੂੰਨੀ ਸੁਧਾਰਾਂ ਦੀ ਜ਼ਰੂਰਤ ਹੈ। ਇਸ ਬਾਬਤ ਸਾਡੇ ਕੁਝ ਜ਼ਰੂਰੀ ਨੁਕਤੇ ਨੇ ਜੋ ਕਿ ਇਸ ਪ੍ਰਕਾਰ ਨੇ। ਪੰਜਾਬ ਵਿੱਚ ਖੇਤੀਬਾੜੀ ਜ਼ਮੀਨ ਖਰੀਦਣ ਵਿੱਚ ਭਾਗੀਦਾਰ ਵਿਅਕਤੀ ਸਿਰਫ ਪੰਜਾਬ ਦਾ ਵਸਨੀਕ ਹੀ ਹੋਵੇ। ਇਹ ਕਿ ਪੰਜਾਬ ਸਰਕਾਰ ਨੂੰ ਵੀ ਇੱਕ ਉਪਬੰਧ ਨੂੰ ਜੋੜਨਾ ਚਾਹੀਦਾ ਕਿ ਪੰਜਾਬ ਵਿੱਚ ਖੇਤੀਬਾੜੀ ਜ਼ਮੀਨ ਨੂੰ ਖਰੀਦਣ ਜਾਂ ਲੀਜ਼ ਤੇ ਲੈਣ ਲਈ ਵਿਅਕਤੀ ਕੋਲ ਪੰਜਾਬ ਹੋਣ ਦਾ ਪ੍ਰਮਾਣ ਪੱਤਰ ਲਾਜ਼ਮੀ ਹੋਵੇ। ਇਸ ਤੋਂ ਇਲਾਵਾ ਇਹ ਜ਼ਮੀਨ ਸਿਰਫ ਖੇਤੀਬਾੜੀ ਵਾਸਤੇ ਹੀ ਦਿੱਤੀ ਜਾਵੇ। ਜ਼ਮੀਨ ਸਿਰਫ ਖੇਤੀਬਾੜੀ ਨਾਲ ਸੰਬੰਧਿਤ ਜ਼ਿਮੀਂਦਾਰਾਂ ਤੇ ਮਜ਼ਦੂਰਾਂ ਵਿਅਕਤੀਆਂ ਨੂੰ ਹੀ ਦਿੱਤੀ ਜਾਵੇ, ਭਾਵੇਂ ਉਹ ਖੁਦ ਖੇਤੀ ਕਰਦੇ ਰਹੇ ਨੇ ਜਾਂ ਫਿਰ ਉਹ ਖੇਤ ਮਜ਼ਦੂਰ ਰਹੇ ਨੇ। ਖੇਤੀਬਾੜੀ ਦੀ ਪਰਿਭਾਸ਼ਾ ਦਾ ਅਰਥ ਇਹ ਹੈ ਕਿ ਜ਼ਿਮੀਂਦਾਰ ਜਿਸ ਨੇ ਪਿਛਲੇ 10 ਸਾਲਾਂ ਤੋਂ ਪੰਜਾਬ ਵਿੱਚ ਸਥਿਤ ਕਿਸੇ ਜਾਇਦਾਦ ਵਿੱਚ ਨਿੱਜੀ ਤੌਰ ਤੇ ਜ਼ਮੀਨ ਦੀ ਕਾਸ਼ਤ ਕੀਤੀ ਹੈ ਤੇ ਉਹ ਵਿਅਕਤੀ ਜੋ 15 ਸਾਲਾਂ ਤੋਂ ਪੰਜਾਬ ਦਾ ਨਿਵਾਸੀ ਹੈ ਤੇ ਉਸਦੇ ਮਾਤਾ-ਪਿਤਾ ਭਾਵੇਂ ਹੁਣ ਬੇਜ਼ਮੀਨੇ ਨੇ, ਪਰ ਖੇਤੀਬਾੜੀ ਜ਼ਮੀਨ ਦੀ ਮਾਲਕੀ ਹੈ ਤੇ ਪੰਜਾਬ ਦਾ ਮੂਲ ਨਿਵਾਸੀ ਵੀ ਹੈ ਤੇ ਉਹ ਵਿਅਕਤੀ ਲੀਜ਼ ਤੇ ਜ਼ਮੀਨ ਲੈਂਦਾ ਜਾਂ ਖੇਤੀਬਾੜੀ ਜ਼ਮੀਨ ਖਰੀਦਦਾ, ਭਾਵੇਂ ਕਿਸੇ ਹੋਰ ਕਾਨੂੰਨ ਵਿੱਚ ਮਜ਼ਦੂਰ ਦਾ ਭਾਵ ਜੋ ਵੀ ਹੋਵੇ, ਪਰ ਇਹਨਾਂ ਨਿਯਮਾਂ ਤਹਿਤ ਮਜ਼ਦੂਰ ਦਾ ਮਤਲਬ ਉਹ ਵਿਅਕਤੀ ਜੋ ਖੇਤ ਮਜ਼ਦੂਰ ਹੋਵੇ, ਭਾਵੇਂ ਉਹ ਭਾੜੇ ਤੇ ਖੇਤੀ ਕਰੇ ਜਾਂ ਪੱਟੇ ਤੇ ਲੈ ਕੇ ਖੇਤੀ ਕਰੇ। ਇਹ ਕਿ ਜ਼ਮੀਨ ਦੇ ਤਬਾਦਲੇ ਸੰਬੰਧੀ ਭਾਵੇਂ ਕਿਸੇ ਹੋਰ ਕਾਨੂੰਨ ਵਿੱਚ ਇਕਰਾਰਨਾਮੇ, ਰੀਤੀ ਰਿਵਾਜ ਜਾਂ ਵਰਤਮਾਨ ਸਮੇਂ ਕੁਝ ਵੀ ਲਾਗੂ ਹੋਣ ਦੇ ਉਲਟ ਤੇ ਕੁਝ ਵੀ ਨਿਯਮ ਹੋਣ ਦੇ ਬਾਵਜੂਦ ਜੋ ਵੀ ਹੋਵੇ, ਪਰ ਇਸ ਕਾਨੂੰਨ ਦੇ ਅਨੁਸਾਰ ਜ਼ਮੀਨ ਦਾ ਕੋਈ ਵੀ ਤਬਾਦਲਾ ਕਿਸੇ ਦੀਵਾਨੀ ਅਦਾਲਤ ਦੇ ਫਰਮਾਨ ਨੂੰ ਲਾਗੂ ਕਰਨ ਵਿੱਚ ਜਾਂ ਜ਼ਮੀਨ ਦੇ ਮਾਲੀਆ ਦੇ ਬਕਾਏ ਦੀ ਵਸੂਲੀ ਲਈ ਸਮੇਤ ਵਿਕਰੀ, ਤੋਹਫੇ, ਵਸੀਅਤ, ਵਟਾਂਦਰਾ, ਲੀਜ਼, ਕਬਜ਼ੇ ਦੇ ਨਾਲ ਗਿਰਵੀਨਾਮਾ, ਕਿਰਾਏਦਾਰੀ ਬਣਾਉਣ ਜਾਂ ਕਿਸੇ ਹੋਰ ਢੰਗ ਤਰੀਕੇ ਨਾਲ ਉਸ ਵਿਅਕਤੀ ਦੇ ਹੱਕ ਵਿੱਚ ਨਹੀਂ ਹੋ ਸਕਦਾ ਜੋ ਖੇਤੀਬਾੜੀ ਨਾਲ ਸੰਬੰਧਿਤ ਨਹੀਂ ਹੈ। ਵਪਾਰਿਕ ਅਤੇ ਰਿਹਾਇਸ਼ੀ ਕਲੋਨੀਆਂ ਸਕੀਮਾਂ ਵਿੱਚ ਪੰਜਾਬ ਸਰਕਾਰ ਦੀਆਂ ਸਾਰੀਆਂ ਅਲਾਟਮੈਂਟ ਸਕੀਮਾਂ ਵਿੱਚ ਮੂਲ ਨਿਵਾਸੀ ਹੋਣ ਦੇ ਪ੍ਰਮਾਣ ਪੱਤਰ ਦੀ ਸ਼ਰਤ ਹੋਣੀ ਚਾਹੀਦੀ ਹੈ ਤੇ ਇਹ ਸਿਰਫ ਪੰਜਾਬ ਦੇ ਮੂਲ ਨਿਵਾਸੀਆਂ ਨੂੰ ਹੀ ਅਲਾਟ ਕੀਤੇ ਜਾਣੇ ਚਾਹੀਦੇ ਨੇ। ਪੰਜਾਬ ਸਲੱਮ ਡਵੈਲਰਸ ਐਕਟ 2020 ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਇਸ ਐਕਟ ਵਿੱਚ ਸੋਧ ਕੀਤੀ ਜਾਣੀ ਚਾਹੀਦੀ ਹੈ ਤੇ ਪੰਜਾਬ ਦੇ ਮੂਲ ਨਿਵਾਸੀਆਂ ਨੂੰ ਲਾਭ ਪਹੁੰਚਾਉਣ ਲਈ ਇਸ ਐਕਟ ਵਿੱਚ ਰਿਹਾਇਸ਼ੀ ਪ੍ਰਮਾਣ ਪੱਤਰ ਦੀ ਵਿਵਸਥਾ ਕੀਤੀ ਜਾਣੀ ਚਾਹੀਦੀ ਹੈ। ਗੈਰ ਮੂਲ ਨਿਵਾਸੀਆਂ ਨੂੰ ਇਸ ਸਕੀਮ ਦਾ ਲਾਭ ਨਹੀਂ ਮਿਲਣਾ ਚਾਹੀਦਾ। ਜੇ ਗੈਰ ਮੂਲ ਨਿਵਾਸੀਆਂ, ਜੋ ਕਿ ਝੁੱਗੀ ਝੋਪੜੀਆਂ ਵਿੱਚ ਰਹਿਣ ਵਾਲੇ ਵਿਅਕਤੀ ਨੇ, ਇਸ ਸਕੀਮ ਦੇ ਲਾਭਪਾਤਰੀ ਹੋਣਗੇ ਤਾਂ ਇਸ ਐਕਟ ਨੂੰ ਖਤਮ ਕੀਤਾ ਜਾਣਾ ਚਾਹੀਦਾ। ਭਾਰਤ ਦੇ ਕਈ ਸੂਬਿਆਂ ਨੇ ਆਪਣੇ ਸੂਬੇ ਦੇ ਵਸਨੀਕਾਂ ਦੇ ਉੱਥੋਂ ਦੀਆਂ ਨੌਕਰੀਆਂ ਵਿੱਚ ਹੱਕਾਂ ਨੂੰ ਸੁਰੱਖਿਅਤ ਰੱਖਣ ਲਈ ਕਈ ਕਾਨੂੰਨ ਬਣਾਏ ਨੇ ਤੇ ਕਈ ਪਾਰਟੀਆਂ ਨੇ ਇਹੋ ਜਿਹੇ ਕਾਨੂੰਨ ਬਣਾਉਣ ਦੇ ਵਾਅਦੇ ਵੀ ਕੀਤੇ ਨੇ ਤੇ ਉਹਨਾਂ ਦੀ ਤਰਜ਼ ਤੇ ਅਸੀਂ ਵੀ ਇਹੋ ਜਿਹਾ ਕਾਨੂੰਨ ਬਣਾਉਣ ਦਾ ਸੁਝਾਅ ਦੇ ਰਹੇ ਹਾਂ। ਉਦਯੋਗਾਂ ਤੇ ਫੈਕਟਰੀਆਂ ਆਦਿ ਵਿੱਚ ਕਰਨਾਟਕ ਦੇ 2019 ਦੇ ਪ੍ਰਸਤਾਵਿਤ ਬਿੱਲ ਦੀ ਤਰਜ਼ ਤੇ ਸਥਾਨਕ ਪੰਜਾਬੀ ਉਮੀਦਵਾਰ ਲਈ ਨਿੱਜੀ ਖੇਤਰ ਵਿੱਚ 75% ਅਸਾਮੀਆਂ ਦਾ ਰਾਖਵਾਂਕਰਨ ਹੋਣਾ ਚਾਹੀਦਾ। ਸਥਾਨਕ ਪੰਜਾਬੀ ਉਮੀਦਵਾਰ ਦਾ ਅਰਥ ਹੈ ਉਹ ਵਿਅਕਤੀ ਜੋ ਪਿਛਲੇ 25 ਸਾਲਾਂ ਤੋਂ ਪੰਜਾਬ ਵਿੱਚ ਵਸਿਆ ਅਤੇ ਪੰਜਾਬੀ ਭਾਸ਼ਾ ਪੜ੍ਹ, ਲਿਖ ਅਤੇ ਬੋਲ ਸਕਦਾ ਹੋਵੇ। ਉਮੀਦਵਾਰ ਨੇ ਪਹਿਲੀ ਜਮਾਤ ਤੋਂ 10ਵੀਂ ਜਮਾਤ ਤੱਕ ਪੰਜਾਬੀ ਵਿਸ਼ੇ ਵਜੋਂ ਪੜ੍ਹੀ ਹੋਵੇ ਤੇ ਪਾਸ ਕੀਤੀ ਹੋਵੇ। ਮਾਂ ਬੋਲੀ ਕਿਸੇ ਵੀ ਖਿੱਤੇ ਦੇ ਸੱਭਿਆਚਾਰ ਦੀ ਤਰੱਕੀ ਤੇ ਹੋਂਦ ਲਈ ਅਤੀ ਜ਼ਰੂਰੀ ਹੈ। ਲਗਭਗ ਸਾਰੇ ਸੂਬਿਆਂ ਨੇ ਆਪਣੇ ਸੂਬੇ ਵਿੱਚ ਨੌਕਰੀ ਲਈ ਸੰਬੰਧਿਤ ਸੂਬੇ ਦੀ ਭਾਸ਼ਾ ਦਾ ਪੇਪਰ ਦੇਣਾ ਲਾਜ਼ਮੀ ਬਣਾਇਆ ਹੋਇਆ, ਜੋ ਕਿ ਪੰਜਾਬ ਨੇ ਵੀ ਬਣਾਇਆ ਹੋਇਆ, ਪਰ ਸਾਡੇ ਧਿਆਨ 'ਚ ਆਇਆ ਕਿ ਉਹ ਬਿਨੈਕਾਰ ਜੋ 10ਵੀਂ ਤੱਕ ਪੰਜਾਬੀ ਨਹੀਂ ਪੜ੍ਹੇ ਹੋਏ, ਉਸ ਲਈ ਪੰਜਾਬ ਦੇ ਅਦਾਰੇ ਭਾਸ਼ਾ ਵਿਭਾਗ ਪੰਜਾਬ ਤੇ ਪੰਜਾਬ ਸਕੂਲ ਸਿੱਖਿਆ ਬੋਰਡ 10ਵੀਂ ਪੱਧਰ ਦੇ ਪੰਜਾਬੀ ਦੇ ਪੇਪਰ ਲੈਂਦੇ ਨੇ, ਪਰ ਇਹਨਾਂ ਪੇਪਰਾਂ ਦਾ ਮਿਆਰੀ ਪੱਧਰ ਬਹੁਤ ਜ਼ਿਆਦਾ ਯੋਗ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਇਸ ਬਾਬਤ ਆਪਣੇ ਸੁਝਾਅ ਦੇਣਾ ਚਾਹੁੰਦੇ ਹਾਂ। ਪੰਜਾਬ ਵਿੱਚ ਸਰਕਾਰੀ ਨੌਕਰੀ ਲਈ ਬਿਨੈ ਕਰਨ ਵਾਲੇ ਉਮੀਦਵਾਰਾਂ ਨੇ ਪਹਿਲੀ ਜਮਾਤ ਤੋਂ 10ਵੀਂ ਜਮਾਤ ਤੱਕ ਪੰਜਾਬੀ ਵਿਸ਼ੇ ਵਜੋਂ ਪੜ੍ਹੀ ਅਤੇ ਪਾਸ ਕੀਤੀ ਹੋਣੀ ਚਾਹੀਦੀ ਹੈ। ਸਰਕਾਰੀ ਨੌਕਰੀ ਲਈ ਇਮਤਿਹਾਨ ਦੇਣ ਵਾਲੇ ਉਮੀਦਵਾਰ ਨੂੰ ਪੰਜਾਬ ਵਿੱਚ ਸਰਕਾਰੀ ਨੌਕਰੀ ਵਿੱਚ ਭਰਤੀ ਬਾਬਤ ਲਈ ਜਾਣ ਵਾਲੀ ਪ੍ਰੀਖਿਆ ਵਿੱਚ ਪੰਜਾਬੀ ਭਾਸ਼ਾ ਦਾ ਪੇਪਰ ਘੱਟੋ ਘੱਟ 100 ਨੰਬਰਾਂ ਦਾ ਹੋਵੇ ਤੇ ਇਹ ਪੇਪਰ ਲਾਜ਼ਮੀ ਹੋਵੇ ਕਿ ਜੋ ਕਿ ਸਿਰਫ ਕੁਆਲੀਫਾਈ ਹੀ ਨਾ ਹੋਵੇ। ਇਸ ਤੋਂ ਇਲਾਵਾ ਪੰਜਾਬੀ ਦਾ ਲਾਜ਼ਮੀ ਵਿਸ਼ਾ ਸਾਰੇ ਦਰਜੇ ਦੀਆਂ ਨੌਕਰੀਆਂ ਵਿੱਚ ਕੀਤਾ ਜਾਣਾ ਚਾਹੀਦਾ। ਜੇਕਰ ਕੋਈ ਵਿਅਕਤੀ ਇਸ ਪੇਪਰ ਵਿੱਚ ਨਕਲ ਮਾਰਦਾ ਫੜਿਆ ਜਾਂਦਾ ਤਾਂ ਉਸ ਤੇ UMC ਦਾ ਕੇਸ ਬਣੇ ਅਤੇ ਇਸ ਤੋਂ ਇਲਾਵਾ ਪ੍ਰੀਖਿਆ ਕੇਂਦਰ ਦੀ ਵੀਡੀਓਗ੍ਰਾਫੀ ਕੀਤੀ ਜਾਵੇ ਤੇ ਪੇਪਰਾਂ ਦੀ ਸਕੈਨਿੰਗ ਕਰਕੇ ਈ ਰਿਕਾਰਡ ਸੁਰੱਖਿਅਤ ਰੱਖਿਆ ਜਾਵੇ। ਇਸ ਤੋਂ ਇਲਾਵਾ ਜਿਹੜੇ ਬੰਦੇ ਹੁਣ ਤੱਕ ਸਰਕਾਰੀ ਨੌਕਰੀ ਲੈ ਚੁੱਕੇ ਨੇ, ਉਹਨਾਂ ਦੀ ਪੰਜਾਬੀ ਬੋਲੀ ਦੇ ਸਬੂਤ ਬਾਰੇ ਜੇਕਰ ਕੋਈ ਸ਼ਿਕਾਇਤ ਮਿਲਦੀ ਹੈ ਤਾਂ ਵਿਭਾਗ ਵੱਲੋਂ ਸੰਬੰਧਿਤ ਅਧਿਕਾਰੀ ਦਾ ਭਾਸ਼ਾ ਦਾ ਟੈਸਟ ਲੈਣਾ ਲਾਜ਼ਮੀ ਕੀਤਾ ਜਾਵੇ, ਕਿਉਂਕਿ ਇਹਨਾਂ ਸਰਕਾਰੀ ਅਧਿਕਾਰੀਆਂ ਦਾ ਵਾਸਤਾ ਆਮ ਪਬਲਿਕ ਨਾਲ ਪੈਂਦਾ, ਸੋ ਪੰਜਾਬੀ ਭਾਸ਼ਾ ਦਾ ਹੋਣਾ ਲਾਜ਼ਮੀ ਕੀਤਾ ਜਾਵੇ। ਏਕੇ ਪ੍ਰੋਵੀਜ਼ਨ ਦਾ ਸਮਾਂ ਪੂਰਾ ਕਰਨ ਲਈ ਭਾਸ਼ਾ ਨੂੰ ਲਾਜ਼ਮੀ ਬਣਾਇਆ ਜਾਵੇ। ਪੰਜਾਬ ਦੀਆਂ ਕਿਸਾਨ ਮੰਡੀਆਂ ਵਿੱਚ ਪੰਜਾਬ ਦੇ ਵਸਨੀਕਾਂ ਨੂੰ ਆਪਣੀ ਸਬਜ਼ੀ ਸਿੱਧੇ ਤੌਰ ਤੇ ਵੇਚਣ ਸੰਬੰਧੀ ਹੈ ਕਿ ਅਸੀਂ ਦੇਖਿਆ ਕਿ ਪੰਜਾਬ ਦੇ ਛੋਟੇ ਕਿਸਾਨ ਮਜ਼ਦੂਰ ਆਪਣੇ ਗੁਜ਼ਾਰੇ ਲਈ ਸਬਜ਼ੀਆਂ ਆਦਿ ਉਗਾਉਂਦੇ ਨੇ, ਪਰ ਆੜ੍ਹਤੀਏ ਜਾਂ ਫਿਰ ਪ੍ਰਾਈਵੇਟ ਮਾਲਾਂ ਦੀ ਵਿਚੋਲਗਿਰੀ ਕਾਰਨ ਉਹ ਆਪਣਾ ਸਮਾਨ ਸਿੱਧਾ ਨਹੀਂ ਵੇਚ ਸਕਦੇ ਤੇ ਕਈ ਵਾਰ ਤਾਂ ਅਜਿਹਾ ਹੋਇਆ ਕਿ ਉਹਨਾਂ ਦਾ ਸਮਾਨ ਦਾ ਘੱਟ ਭਾਅ ਲੱਗਣ ਕਾਰਨ ਉਹਨਾਂ ਦਾ ਮੂਲ ਖਰਚਾ ਵੀ ਨਹੀਂ ਨਿਕਲਦਾ। ਅਸੀਂ ਮੰਗ ਕਰਦੇ ਹਾਂ ਕਿ ਉਪਰੋਕਤ ਉਤਪਾਦਕਾਂ ਨੂੰ ਆਪਣਾ ਸਮਾਨ ਮੰਡੀ ਵਿੱਚ ਵੇਚਣ ਦੀ ਖੁਦ ਇਜਾਜ਼ਤ ਦਿੱਤੀ ਜਾਵੇ, ਉਹਨਾਂ ਨੂੰ ਇਸ ਸੰਬੰਧੀ ਕੋਈ ਲਾਇਸੈਂਸ ਤੇ ਰੇਹੜੀ ਲਗਾਉਣ ਦੀ ਫੀਸ ਨਾ ਲੱਗੇ।